ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਫੱਤੇ ਵਾਲੇ ਬਾਬੇ ਨਾਨਕ ਦਾ ਲੰਗਰ ਲੱਗਾ 13-13, ਉੱਥੇ ਸਿੰਘ ਆਪਣੇ ਕੋਲੇ ਆਏ ਨੇ ਨੋਇਡਾ ਤੋਂ। ਇਹ ਸੇਵਾ ਲੈ ਕੇ ਆਏ ਸੰਗਤ, ਜਿਵੇਂ ਹੜ੍ਹ ਪੀੜਤਾਂ ਦੇ ਲੰਗਰ ਚੱਲਣ ਡਏ ਨੇ ਸੇਵਾ ਦੇ। ਤੇ ਦੁੱਖ ਦੀ ਘੜੀ ਦੇ ਵਿੱਚ ਸਾਡਾ ਮੁਸਲਮ ਭਾਈਚਾਰਾ ਬਹੁਤ ਜ਼ਿਆਦਾ ਸਾਡਾ ਸਾਥ ਦੇਣ ਡਿਆ ਹੈ। ਅਸੀਂ ਰੋਜ਼ ਇੱਥੇ ਲੰਗਰ ਚੱਲਦਾ ਪਿਆ ਬਾਬੇ ਨਾਨਕ ਦਾ 13-13, ਸਾਰਾ ਸਿੱਧਾ ਡਾਇਰੈਕਟ ਕੈਮਰਾ ਇਹਨਾਂ ਦੇ, ਕੌਣ ਜਾਂਦਾ ਕੌਣ ਆਉਂਦਾ। ਪਰ ਇਹਦੇ ਵਿੱਚ ਇੱਕ ਮੈਸੇਜ ਦੇਣਾ ਚਾਹੁੰਦਾ ਸਾਰਿਆਂ ਨੂੰ, ਪਹਿਲਾਂ ਫਿਰ ਇੰਟਰੋਡਕਸ਼ਨ ਕਰਾਊਂਗਾ ਤੁਹਾਡੀ ਇਹਨਾਂ ਮੈਂ ਵੀਰਾਂ ਦੇ ਨਾਲ, ਕਿ ਜਿਹੜੇ ਆਪਣੇ ਭਾਈਚਾਰਾ, ਮੁਸਲਮ ਭਾਈਚਾਰਾ ਆਪਣੇ ਵਾਸਤੇ ਕੋਈ ਵੀ ਰਸਦ ਲੈ ਕੇ ਆਉਂਦਾ, ਭਾਵੇਂ ਉਹ ਕੰਬਲ ਲੈ ਕੇ ਆਉਂਦਾ, ਭਾਵੇਂ ਉਹ ਗੱਦੇ ਲੈ ਕੇ ਆਉਂਦਾ, ਭਾਵੇਂ ਉਹ ਸੂਟ ਲੈ ਕੇ ਆਉਂਦਾ, ਤੇ ਜਿਹੜੇ ਮੇਰੇ ਪਿੰਡਾਂ ਵਾਲੇ ਲੋਕ ਇਸ ਤਰ੍ਹਾਂ ਜਿਹੜੇ ਦੁਖੀ ਹੁੰਦੇ ਨੇ, ਜਿਹੜੇ ਡੋਬੇ ਦੇ ਵਿੱਚ ਆਏ ਨੇ, ਹੱਥੋਂ ਪਾਈ ਨਾ ਕਰਿਆ ਕਰੋ ਇਹਨਾਂ ਵਿਚਾਰਿਆਂ ਨਾਲ। ਵੇਖੋ ਕਿੱਡੀ ਦੂਰੋਂ, ਨੋਇਡਾ ਬੜੀ ਦੂਰ ਏ ਤੇ 700-800 ਕਿਲੋਮੀਟਰ ਪੈ ਜਾਂਦਾ ਹੈ, ਉੱਥੋਂ ਚੱਲ ਕੇ ਸੇਵਾ ਇਕੱਠੀ ਕੀਤੀ ਏ ਤੇ ਆਪਣੇ ਮਾਰ ਆਣ ਕੇ ਇੱਥੇ ਪਹੁੰਚੇ ਨੇ ਆਪਣੀ ਸਪੋਰਟ ਕਰਨ ਵਾਸਤੇ। ਤੇ ਜੋ ਆਪਾਂ ਰਾਤੀ ਵੀ ਇੱਕ ਸਿੰਘ ਆਏ, ਉਹ ਗੱਦੇ ਦੇ ਕੇ ਗਏ ਆਪਾਂ ਨੂੰ, ਉਹ ਯੂਪੀ ਤੋਂ ਆਏ ਸੀ। ਯੂਪੀ ਤੋਂ ਆਏ ਤੇ ਉਹਨਾਂ ਨੇ ਆਖਿਆ 12 ਗੱਡੀਆਂ ਲੈ ਕੇ ਗਏ ਸੀ ਅਸੀਂ, ਤੇ 12 ਗੱਡੀਆਂ ਦੇ ਵਿੱਚੋਂ ਬਾਬਾ ਜੀ ਸਾਡੀਆਂ ਉਹ ਮਿੱਟੀ ਗਈਆਂ ਏ ਕਿ ਲੋਕੀ ਹੱਥਾਂ ਪਾਈ ਪੈ ਗਏ ਨੇ, ਖੁੰਢਾ ਮਾਰਨ ਤੱਕ ਗਏ ਨੇ, ਕਿ ਚੀਜ਼ਾਂ ਖੋਹਣ ਤੱਕ ਗਏ ਨੇ। ਪਰ ਜੇ ਆਪਣੇ ਕੋਲ ਕੋਈ ਸੇਵਾ ਲੈ ਕੇ ਆਉਂਦਾ ਨਾ, ਉਹਦਾ ਇੱਜ਼ਤ ਮਾਣ ਕਰੀਏ, ਉਹਨੂੰ ਜਲ ਪਾਣੀ ਛਕਾਈਏ ਪਹਿਲਾਂ ਕਿ ਤੂੰ ਸਾਡੀ ਦੁੱਖ ਦੀ ਘੜੀ ਵਿੱਚ ਸਾਡੇ ਨਾਲ ਆ ਕੇ ਖੜਾ ਹੋ, ਤੇ ਉਹਦਾ ਆਪਾਂ ਸਾਥ ਦਈਏ ਕਿ ਐਵੇਂ ਹੱਥੀਂ ਨਾ ਪਈਏ, ਕਿਉਂ ਲੈ ਕੇ ਤਾਂ ਆਪਣੇ ਵਾਸਤੇ ਆਇਆ ਜੋ ਸਮਾਨ ਰਸਦ ਲੈ ਕੇ ਆਏ ਆ, ਤੇ ਆਪਾਂ ਉਹਨਾਂ ਦਾ ਸਾਥ ਦਈਏ ਕਿ ਉਹਨਾਂ ਹੱਥੀਂ ਨਾ ਪਈਏ। ਵਾਰੀ ਵਾਰੀ ਸਿਰ ਜਿਵੇਂ ਇੱਕ ਇੱਕ ਚੀਜ਼ ਆਉਂਦੀ ਹੈ ਕਿ ਆਪਾਂ ਉਹਨਾਂ ਤੋਂ ਇੱਕ ਇੱਕ ਚੀਜ਼ ਲਈਏ ਤੇ ਗਾਂਹ ਆਪਾਂ ਵੰਡੀਏ, ਤੇ ਸਾਥ ਦੇਣਾ ਚਾਹੀਦਾ ਜ਼ਰੂਰ। ਜਿਹੜੇ ਆਪਣੇ ਕੋਲੇ ਪਹੁੰਚਦੇ ਆ ਨਾ ਮੁਸਲਮ ਭਾਈਚਾਰਾ, ਆਪਾਂ ਨੂੰ ਸਗੋਂ ਮਜ਼ਬੂਤੀ ਵਿਖਾਉਣੀ ਚਾਹੀਦੀ ਕਿ ਦੁੱਖ ਦੀ ਘੜੀ ਦੇ ਵਿੱਚ ਆਪਣੀਆਂ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਆਪਣੇ ਨਾਲ ਆ ਡਟੇ ਨੇ, ਤੇ ਇਹਨਾਂ ਦਾ ਸਾਥ ਦੇਣਾ ਚਾਹੀਦਾ। ਹੁਣ ਵਾਹਿਗੁਰੂ ਜੀ, ਤੁਸੀਂ ਦੱਸੋ ਆਪਣੇ ਬਾਰੇ ਜੀ, ਹੁਣ ਕੀ ਕੀ ਰਸਦ ਲੈ ਕੇ ਆਏ
सलीम खान मेरा नाम है, मैं नोएडा से हूँ। जैसे कि हमने यहाँ देखा, जो भी यहाँ चल रहा है, ये सिख कौम एक दरिया दिली कौम है, जो हर एक मुस्लिम वक्त में आके खड़ी हो जाती है, किसी के भी साथ सबसे आगे आके बढ़ चढ़ के हिस्सा लेती है। ये दरिया दिली कौम बोला जाता है, अपने हक के लिए आवाज़ उठाती है, दूसरे के लिए भी आवाज़। अब क्या हुआ, यहाँ देखा बाढ़ से बहुत नुकसान है, हम आके यहाँ देख रहे हैं, तो हमने सोचा बाढ़ से पानी से मच्छर हो जाते हैं, इसलिए हम मच्छरदानी लेके आए, कुछ तिरपालें लेके आए हैं, मच्छरों का तेल लेके आए हैं, बॉडी से लगाओ मच्छर नहीं लगते, और चप्पल भी हैं, कुछ सूट हैं। हमारी माताएं बहनें पानी में घर डूब गए, कपड़े खराब हो चुके हैं, किसी ने 4-4, 5-5 दिन से एक ही जोड़ी कपड़े पहन रखे हैं, तो हमने यही सोच के सूट, सलवार और दुपट्टा रेडीमेड लिया है वो सब हम यहाँ अपनी माताओं बहनों के लिए देंगे, वो ताकि चेंज कर सकें। बस।
ਇਹ ਉਪਰਾਲਾ ਤੁਹਾਡਾ, ਸੋਚ ਤੁਹਾਡੀ ਬਹੁਤ ਸਹੀ ਹੈ, ਕਿਉਂਕਿ ਇਹ ਜਿਹੜੀ ਤੁਸੀਂ ਸਟਾਰਟਿੰਗ ਕੀਤੀ ਹੈ ਨਾ, ਕੱਪੜਿਆਂ ਦੀ, ਚੱਪਲਾਂ ਦੀ ਜਾਂ ਸੂਟ ਦੀ, ਇਹ ਅਜੇ ਤੱਕ ਕਿਸੇ ਨੇ ਪ੍ਰਸ਼ਾਦ ਲੰਗਰ ਦੇ ਰੂਪ ਦੇ ਵਿੱਚ ਕੋਈ ਨਹੀਂ ਲੈ ਕੇ ਆਇਆ। ਇਹ ਤੁਹਾਡਾ ਪਹਿਲਾ ਉਪਰਾਲਾ, ਸਿਰ ਮੱਥੇ, ਜੀ ਆਇਆਂ ਨੂੰ, ਮੋਸਟ welcome, ਸਲਾਮ ਅਲੈਕਮ। ਕਿ ਜਿਹੜੇ ਤੁਸੀਂ ਸਾਡੇ ਆਣ ਕੇ ਦੁੱਖ ਦਰਦ ਦੀ ਘੜੀ ਦੇ ਵਿੱਚ ਤੁਸੀਂ ਸਾਥ ਦੇਣ ਡਏ, ਕੋਈ ਸਿੱਖ ਧਰਮ ਦੇ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਖੜ੍ਹ ਕੇ ਅਨੇਕਾਂ ਹੀ ਗੱਡੀਆਂ ਹੁਣ ਤੱਕ ਜਿੰਨਾ ਵੇਚ ਚੁੱਕੇ ਨਾ। ਹਿੰਦੂ ਰਾਸ਼ਟਰ ਸਰਕਾਰ ਨੂੰ ਆਉਣਾ ਚਾਹੀਦਾ ਹੈ, ਜਿਵੇਂ ਮੋਦੀ ਸਰਕਾਰ ਨੂੰ ਇੱਥੇ ਆਉਣਾ ਚਾਹੀਦਾ ਹੈ ਕਿ ਦੁੱਖ ਦੀ ਘੜੀ ਸਾਡੀ ਪੰਜਾਬ ਸਰਕਾਰ ਨੂੰ ਆਉਣਾ ਚਾਹੀਦਾ ਹੈ। ਇਹ ਇੱਥੇ ਮੁਸਲਮ ਭਾਈਚਾਰਾ ਨੇ ਪਹਿਲ ਕੀਤੀ, ਇੰਨੀ ਕੁ ਜਾਏ ਮਲੇਰਕੋਟਲੇ ਤੋਂ ਮੁਸਲਮਾਨ ਭਾਈਚਾਰਾ, ਉਹ ਵੀ ਆਹ ਕੰਬਲ ਦੇ ਕੇ ਗਏ ਆ। ਹੁਣ ਟਾਈਮ ਨਹੀਂ ਲੱਗਾ ਉਹਨਾਂ ਦੇ ਵੰਡਣੇ ਇਹ ਕੰਬਲ। ਤੇ ਯੂਪੀ ਤੋਂ ਆਉਣ ਡਏ ਆ, ਗੁਜਰਾਤ ਚੋਂ ਆਉਣ ਡਏ, ਮੁਸਲਮ ਭਾਈਚਾਰਾ ਬਹੁਤ ਜ਼ਿਆਦਾ ਸਪੋਰਟ ਕਰਨ ਡਿਆ ਇਸ ਟਾਈਮ ਸਿੰਘਾਂ ਸਰਦਾਰਾਂ ਦੇ ਨਾਲ। ਐਰਕਾਂ ਦੁੱਖ ਦੀ ਘੜੀ ਦੇ ਵਿੱਚ ਜਿੱਥੇ ਸਰਕਾਰਾਂ ਨੂੰ ਖੜਨਾ ਚਾਹੀਦਾ ਹੈ ਨਾ, ਉੱਥੇ ਸਾਡੇ ਮੁਸਲਮ ਭਾਈਚਾਰਾ ਸਾਡੇ ਨਾਲ ਡਟ ਕੇ ਖੜ ਗਏ ਨੇ। ਉੱਤੋਂ
ਡਟ ਕੇ खड़ा है और डट के खड़ा रहेगा।
ਸਹੀ ਗੱਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਆਪਦਾ ਨਾਅਰਾ ਲਾ ਦਿਓ ਜੀ, ਨਾਅਰਾ ਤਕਬੀਰ।
नारे तकबीर।
ਅੱਲਾਹੁ ਅਕਬਰ।
ਇਹ ਤਾਂ ਮੁਸਲਮਾਨ ਨੂੰ ਇੱਥੋਂ ਕੱਟ ਦਿਓ ਇਹਦਾ।